ਬਹੁਤ ਹੀ ਮੁਕੱਦਸ ਪ੍ਰੋਗਰਾਮ ਦੇ ਵਿੱਚ ਆਪਾਂ ਸਾਰਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਬਹੁਤ ਹੀ ਸਤਿਕਾਰਯੋਗ Baba brahm das ji, ਸਾਡੇ ਪਾਰਟੀ ਦੇ ਸਟੇਟ ਇੰਚਾਰਜ ਔਰ ਦਿੱਲੀ ਦੇ ਐਕਸ ਡਿਪਟੀ ਸੀਐਮ, ਜਿਨ੍ਹਾਂ ਨੇ ਸਿੱਖਿਆ ਦੀ ਦਿਸ਼ਾ ਔਰ ਦਸ਼ਾ ਪੂਰੀ ਦੁਨੀਆ ਦੇ ਵਿੱਚ ਬਦਲ ਕੇ ਰੱਖ ਦਿੱਤੀ, ਇੱਕ ਰਸਤਾ ਦਿਖਾਇਆ, ਸ਼੍ਰੀ manish sisodia ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਦੇ ਸਾਥੀ ਔਰ ਛੋਟੇ ਵੀਰ ਹਰਜੋਤ ਸਿੰਘ ਬੈਂਸ ਜੀ, ਮੇਰੇ ਵੀਰ ਐਮਐਲਏ ਜਲਾਲਾਬਾਦ goldy kamboj ਜੀ, ਬਹੁਤ ਹੀ ਸਤਿਕਾਰਯੋਗ ਸਾਥੀ ਮੇਰੇ ਵੀਰ ਜਮੀਲੁਰ ਰਹਿਮਾਨ ਜੀ ਐਮਐਲਏ ਮਲੇਰਕੋਟਲਾ, ਡਾਕਟਰ ਸੰਦੀਪ ਕੌੜਾ ਜੀ, ਜਿਨ੍ਹਾਂ ਨੇ ਇੱਕ ਇੰਜਨ ਦੇ ਰੂਪ ਦੇ ਵਿੱਚ ਇਸ ਸਾਰੇ ਇਨੀਸ਼ੀਏਟਿਵ ਨੂੰ ਅੱਗੇ ਹੋ ਕੇ ਲੀਡ ਕਰ ਰਹੇ ਨੇ, ਡਾਕਟਰ ਮਲਕੀਤ ਥਿੰਦ ਜੀ ਸਾਡੇ ਬੀਸੀ ਕਮਿਸ਼ਨ ਦੇ ਚੇਅਰਮੈਨ ਨੇ, ਬਹੁਤ ਹੀ ਸਤਿਕਾਰਯੋਗ ਸਾਹਿਬ ਬਲਿੰਦਰ ਸਿੰਘ ਜੀ ਜੰਮੂ ਸਾਹਿਬ ਨੈਸ਼ਨਲ ਪ੍ਰੈਜ਼ੀਡੈਂਟ ਨੇ ਜਰਨਲਿਸਟ ਐਸੋਸੀਏਸ਼ਨ ਦੇ, ਸਾਰੇ ਹੀ ਸਤਿਕਾਰਯੋਗ ਮੇਰੇ ਵੀਰ ਸਤਿਕਾਰਯੋਗ ਸਾਥੀ ਬੈਠੇ ਨੇ ਅੱਜ ਇੱਥੇ। ਕੰਬੋਜ ਭਾਈਚਾਰੇ ਦੇ ਨਾਲ ਸੰਬੰਧਿਤ ਇਕੱਲੇ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਮੁਲਕ ਦੇ ਵਿੱਚੋਂ ਸਾਰੀਆਂ ਸ਼ਖਸੀਅਤਾਂ ਅੱਜ ਇੱਥੇ ਪਹੁੰਚੀਆਂ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਡਾਕਟਰ ਸਾਹਿਬ ਤੁਹਾਡਾ, ਗੋਲਡੀ ਜੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਅੱਜ ਦੇ ਇਸ ਤੁਸੀਂ ਬਹੁਤ ਹੀ ਪਵਿੱਤਰ ਔਰ ਮੁਕੱਦਸ ਕਾਰਜ ਦੇ ਵਿੱਚ ਤੁਸੀਂ ਸ਼- ਅ, ਸਾਨੂੰ ਅੱਜ ਇਹਦਾ ਵਿਟਨੈਸ ਹੋਣ ਦੇ ਵਿੱਚ ਹਿੱਸਾ ਲੈਣ ਦਾ ਤੁਸੀਂ ਮੌਕਾ ਬਖਸ਼ਿਆ। ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ। ਕਈ ਵਾਰੀ ਡਾਕਟਰ ਕੌੜਾ ਜੀ ਨਾਲ ਔਰ ਗੋਲਡੀ ਜੀ ਨਾਲ ਇਸ ਯੂਨੀਵਰਸਿਟੀ ਬਾਰੇ ਗੱਲ ਹੋਈ ਔਰ ਮੈਂ ਸਮਝਦਾ ਕਿ ਇਹ ਉਹ ਕਾਰਜ ਹੈ ਜਿਹੜਾ ਕਿ ਲੰਬਾ ਸਮਾਂ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ ਇਹ ਯਾਦ ਰੱਖਿਆ ਜਾਊਗਾ। ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਸ਼ਹੀਦ ਊਧਮ ਸਿੰਘ ਜੀਆਂ ਦੀ ਪਵਿੱਤਰ ਧਰਤੀ ਤੋਂ ਆਉਣਾ, ਮੇਰੀ ਕਰਮ ਤੇ ਅ, ਜਨਮ ਭੂਮੀ ਉਹ ਸੁਨਾਮ ਹੈ, ਸ਼ਹੀਦ ਊਧਮ ਸਿੰਘ ਜੀ ਦੀ ਧਰਤੀ। ਔਰ ਜਿੱਥੇ ਇਸ ਗੱਲ ਦਾ ਮਾਣ ਹੈ, ਉੱਥੇ ਹੀ ਨਿੱਜੀ ਤੌਰ ਦੇ ਉੱਪਰ ਵੀ ਕੰਬੋਜ ਭਾਈਚਾਰੇ ਦੇ ਨਾਲ ਵੀ ਸਾਡੇ, ਕਿਉਂਕਿ ਸੁਨਾਮ ਦੇ ਵਿੱਚ ਕਾਫੀ ਭਾਈਚਾਰਾ ਹੈ ਔਰ ਅੱਜ ਤੋਂ ਨਹੀਂ, ਜਦੋਂ ਉੱਨੀ ਸੌ ਬਾਨਵੇਂ ਤੋਂ ਵੀ ਮੇਰੇ ਫਾਦਰ ਤੋਂ ਉੱਨੀ ਸੌ ਬਾਨਵੇਂ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਟਰੱਕ ਯੂਨੀਅਨ ਦੇ ਪ੍ਰਧਾਨ ਹੋਇਆ ਕਰਦੇ ਸੀਗੇ ਤੇ ਉਸ ਸਮੇਂ ਸਾਡੇ ਸੁਨਾਮ ਦੇ ਵਿੱਚ ਵੀ ਟਰਾਂਸਪੋਰਟੇਸ਼ਨ ਦੇ ਬਿਜ਼ਨਸ ਦੇ ਉੱਪਰ ਬਹੁਤ ਗਿਣਤੀ ਕਬਜ਼ਾ ਹੈ ਜਿਹੜਾ ਉਹ ਕੰਬੋਜ ਭਾਈਚਾਰੇ। ਸੋ ਉਦੋਂ ਦੀ ਇੱਕ ਬਚਪਨ ਦੀ ਸਾਂਝ ਹੈ ਜਿਹੜੀ ਉਹ ਭਾਈਚਾਰੇ ਦੇ ਨਾਲ ਜੁੜੀ ਹੋਈ ਹੈ ਔਰ ਦੇਖਿਆ ਮੈਂ ਕਿਸ ਤਰੀਕੇ ਦੇ ਨਾਲ ਅ, ਭਾਈਚਾਰਾ ਜਿਹੜਾ ਉਹ ਉਹ ਸਮਾਜ ਦੀ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਦੁਆ ਕਰਦਾ ਹੈ। ਮੈਂ ਜੇ ਆਪਾਂ ਸ਼ਹੀਦ ਊਧਮ ਸਿੰਘ ਜੀ ਦੀ, ਮੇਰੇ ਤੋਂ ਪਹਿਲਾਂ ਮੇਰੇ ਵੀਰ ਗੋਲਡੀ ਜੀ ਗੱਲ ਕਰ ਰਹੇ ਸੀਗੇ ਕਿ ਜਦੋਂ ਗੋਲਡੀ ਜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਦੋਂ ਇਹ ਯੂਨੀਵਰਸਿਟੀ ਇਸ ਤੋਂ ਡੇਢ ਸਾਲ ਪਹਿਲਾਂ ਅਸੀਂ ਸੋਚਿਆ ਕਿ ਇਹ ਯੂਨੀਵਰਸਿਟੀ ਸ਼ਹੀਦ ਊਧਮ ਸਿੰਘ ਦੇ ਨਾਂ ਤੇ Skill university ਬਣਾਵਾਂਗੇ, ਤੇ ਕਈ ਲੋਕ ਮਜ਼ਾਕ ਕਰਿਆ ਕਰਦੇ ਸੀਗੇ, ਹੱਸਦੇ ਸੀਗੇ। ਸੋ ਦੇਖੋ, ਜਿਹਨੇ ਕੁਝ ਨਹੀਂ ਕਰਨਾ ਹੁੰਦਾ ਨਾ ਗੋਲਡੀ ਜੀ, ਉਹਨੇ ਇਕੱਲਾ ਮਜ਼ਾਕ ਕਰਨਾ ਹੁੰਦਾ, ਉਹਨੇ ਹੱਸਣਾ ਹੁੰਦਾ। ਤੁਸੀਂ ਉਹਨਾਂ ਲੋਕਾਂ ਨੂੰ ਅੱਗੇ ਵੀ ਮਜ਼ਾਕ ਕਰਨ ਵਾਲੇ ਬਹੁਤ ਆਉਣਗੇ, ਉਹਨਾਂ ਨੂੰ ਤੁਸੀਂ ਇੱਕ ਜਵਾਬ ਜ਼ਰੂਰ ਦਿਓ ਕਿ ਇਹ ਤਾਂ ਮਹਿਜ਼ ਜੇ ਸਾਲ ਜਾਂ ਡੇਢ ਸਾਲ ਜਾਂ ਦੋ ਸਾਲ ਦੀ ਗੱਲ ਹੈ। ਤੁਸੀਂ ਇਹ ਜਵਾਬ ਜ਼ਰੂਰ ਦਿਓ ਕਿ ਅਸੀਂ ਉਸ ਯੋਧੇ ਦੇ ਵਾਰਸ ਹਾਂ ਜਿਹੜੇ ਇੱਕੀ ਸਾਲ ਅਣਖ ਦੀ ਅੱਗ ਹੈ ਜਿਹੜੀ ਆਪਦੇ ਦਿਲ ਦੇ ਵਿੱਚ ਜਾਗਦੀ ਰੱਖੀ, ਤੇ ਆਹ ਤਾਂ ਡੂਢ ਸਾਲ ਉਹ ਉਹ ਵੀ ਸਿਰਫ ਇੱਕ ਯੂਨੀਵਰਸਿਟੀ ਔਰ ਉਸ ਯੋਧੇ ਦੇ ਨਾਂ ਤੇ। ਸੋ ਇਹ ਕਿੱਡੀਆਂ ਕੁ ਗੱਲਾਂ ਨੇ। ਸੋ ਇਹ ਜਵਾਬ ਉਹਨਾਂ ਨੂੰ ਤੁਸੀਂ ਹੱਸਣ ਵਾਲਿਆਂ ਨੂੰ ਉਹ ਜ਼ਰੂਰ ਦਿਓ ਕਿ ਇਹ ਉਹ ਉਦਾਹਰਣ ਹੈ, ਉਹ ਮਿਸਾਲ ਹੈ ਸ਼ਹੀਦ ਊਧਮ ਸਿੰਘ ਜੀ ਦੀ, ਜਿਹੋ ਜਿਹੀ ਮਿਸਾਲ ਅੱਜ ਦੀ ਘੜੀ ਇੱਕੀ ਦਿਨ ਅਣਖ ਦਿਲ ਦੇ ਵਿੱਚ ਜਗਦੀ ਰੱਖਣੀ, ਜਿਉਂਦੀ ਰੱਖਣੀ ਔਖੀ ਹੋ ਜਾਂਦੀ ਹੈ। ਇੱਕੀ ਸਾਲ ਅਣਖ ਜਾਗਦੀ ਰੱਖਣੀ, ਇਹ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀਗਾ ਜਿਹਦੇ ਉੱਪਰ ਪਰਮਪਿਤਾ ਦਾ ਪੂਰਾ ਆਸ਼ੀਰਵਾਦ ਹੋਵੇ ਔਰ ਤਹਈਆ ਹੋਵੇ, ਦਲੇਰੀ ਹੋਵੇ, ਉਸੇ ਲਈ ਸੰਭਵ ਸੀਗਾ। ਸੋ
ਬੋਲੇ ਸੋ ਨਿਹਾਲ। ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ।
ਅਮਰ ਹੈ। ਪਿਛਲੇ ਦਿਨੀ ਸਾਨੂੰ, ਚਲੋ ਅੱਜ ਤੁਸੀਂ ਸਾਰਿਆਂ ਨੂੰ ਭਾਈਚਾਰੇ ਨੇ ਬੁਲਾ ਕੇ ਸਾਨੂੰ, ਸਿਸੋਦੀਆ ਸਾਹਿਬ ਨੂੰ, ਸਾਨੂੰ, ਹਰਜੋਤ ਵੀਰ ਹੋਰਾਂ ਨੂੰ, ਸਾਰਿਆਂ ਨੂੰ ਤੁਸੀਂ ਮਾਣ ਦੇ ਰਹੇ ਹੋ, ਪਰ ਮੈਂ ਸਮਝਦਾ ਕਿ ਜੇ ਅਸੀਂ ਲੋਕ ਵੀ ਅੱਜ ਇੱਥੇ ਤੱਕ ਪਹੁੰਚੇ ਆ, ਜੇ ਅਸੀਂ ਲੋਕ ਵੀ ਇਹ ਕਨਸਟੀਟਿਊਸ਼ਨਲ ਪਦਵੀਆਂ ਦਾ ਆਨੰਦ ਮਾਣ ਰਹੇ ਆ, ਤੇ ਇਹਦਾ ਵੀ ਸੌ ਪਰਸੈਂਟ ਸਿਹਰਾ ਜਿਹੜਾ ਉਹ ਇਹੋ ਜਿਹੇ ਯੋਧਿਆਂ ਨੂੰ ਜਾਂਦਾ ਜਿਨ੍ਹਾਂ ਨੇ ਆਪਦੀਆਂ ਜਾਨਾਂ ਵਾਰ ਦਿੱਤੀਆਂ। ਜੇ ਉਹਨਾਂ ਨੇ ਜਾਨਾਂ ਨਾ ਵਾਰੀਆਂ ਹੁੰਦੀਆਂ ਤੇ ਅਸੀਂ ਲੋਕ ਇੱਥੇ ਤੱਕ ਕਿੱਥੇ ਪਹੁੰਚਦੇ ਸੀਗੇ? ਸੋ ਇਹ ਆਪਣੇ ਸਾਰਿਆਂ ਦੀ ਫਰਜ਼ ਬਣਦਾ ਜੀ ਮੇਰੇ ਵੀਰੋ, ਮੇਰੇ ਭੈਣੋ, ਕਿ ਆਪਾਂ ਇਹ ਇਹ ਜਿਹੜੀ ਤੁਸੀਂ ਸ਼ੁਰੂ ਕਰ ਰਹੇ ਹੋ ਨਾ ਜੀ, ਇਹ ਕੌੜਾ ਸਾਹਿਬ ਤੁਸੀਂ ਯੂਨੀਵਰਸਿਟੀ ਨਹੀਂ ਸ਼ੁਰੂ ਕਰ ਰਹੇ, ਇਹ ਤੁਸੀਂ ਸ਼ਹੀਦ ਊਧਮ ਸਿੰਘ ਦੇ ਨਾਮ ਦੀ, ਉਹਨਾਂ ਦੀ ਸ਼ਖਸੀਅਤ ਦੀ, ਉਹਨਾਂ ਦੀ ਦਲੇਰੀ ਔਰ ਕੁਰਬਾਨੀ ਦੀ ਪੌਦ ਹੈ ਜਿਹੜੀ, ਪਨੀਰੀ ਹੈ ਜਿਹੜੀ, ਤੁਸੀਂ ਉਹ ਬੀਜ ਰਹੇ ਹੋ, ਤੇ ਇੱਥੋਂ ਨਿਕਲ ਕੇ ਬੱਚੇ ਸਾਰੀ ਦੁਨੀਆ ਦੇ ਵਿੱਚ ਦੱਸਣਗੇ ਕਿ ਯੋਧਾ ਕੌਣ ਸੀਗਾ, ਇਹ ਪੰਜਾਬ ਦਾ, ਇਹ ਦੇਸ਼ ਦਾ ਤੇ ਸੁਨਾਮ ਦਾ ਸਪੂਤ ਕੌਣ ਸੀਗਾ, ਇਹ ਫੇਰ ਪਤਾ ਲੱਗੂਗਾ। ਸੋ ਮੈਂ ਸਮਝਦਾ ਕਿ ਇਹ ਸਾਡੀ ਆਪਣੀ ਸਾਰਿਆਂ ਦੀ ਮੇਰੇ ਵੀਰੋ ਜ਼ਿੰਮੇਵਾਰੀ ਬਣ ਜਾਂਦੀ। ਮੇਰੇ ਵੀਰ ਹਰਜੋਤ ਵੀ ਸਰਕਾਰ ਵੱਲੋਂ, ਮਹਿਕਮੇ ਵੱਲੋਂ ਕਮਿਟਮੈਂਟ ਦੇ ਕੇ ਗਏ ਨੇ। ਪਿਛਲੇ ਦਿਨੀ ਇਕੱਤੀ ਜੁਲਾਈ ਨੂੰ ਸੁਨਾਮ ਦੇ ਵਿੱਚ ਬਹੁਤ ਵੱਡਾ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਸਰਕਾਰੀ ਪੱਧਰ ਦੇ ਉੱਪਰ ਸਟੇਟ ਲੈਵਲ ਦਾ ਉਹ ਬਣਾਇਆ ਗਿਆ। ਮਨੀਸ਼ ਜੀ, ਅਰਵਿੰਦ ਸਰ, ਮਾਨ ਸਾਹਿਬ ਸਾਰੇ ਆਏ ਸੀਗੇ, ਤੇ ਉਸ ਦਿਨ ਵੀ ਮੈਂ ਇਹਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਸਿਰਫ ਉਸੇ ਉਸੇ ਦਿਨ ਦੇ ਵਿੱਚ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੇ ਨਾਮ ਦੇ ਨਾਲ, ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੀਆਂ ਜਿੰਨੀਆਂ ਸੰਸਥਾਵਾਂ ਨੇ ਸੁਨਾਮ ਦੇ ਵਿੱਚ, ਉਸੇ ਇੱਕ ਦਿਨ ਦੇ ਵਿੱਚ ਪਚਾਸੀ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰਾਏ ਨੇ, ਜਿਹੜੇ ਇੱਕ ਸਾਲ ਦੇ ਵਿੱਚ ਪੂਰੇ ਹੋ ਜਾਣਗੇ। ਔਰ ਇਸ ਤੋਂ ਬਾਅਦ ਦੋ ਪ੍ਰੋਜੈਕਟ ਅੱਗੇ ਜਿਹੜੇ ਵੱਡੇ ਉਹ ਹੋਰ ਆ ਰਹੇ ਨੇ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਨਾਂ ਤੇ। ਸੜਕ ਦਾ ਨਾਮ ਹੈ ਜਿਹੜਾ ਉਹ ਅਸੀਂ ਭਵਾਨੀਗੜ੍ਹ ਤੋਂ ਕੋਟ ਸ਼ਬੀਰ ਉਹ ਵੀ ਚੇਂਜ ਕਰਾਇਆ, ਛੁੱਟੀ ਵੀ ਉਸੇ ਨੂੰ। ਸੋ ਮੈਂ ਸਮਝਦਾ ਕਿ ਇਹ ਇਹ ਇੰਨਾ ਜਿੰਨਾ ਕਰ ਲਈਏ ਉਸ ਯੋਧੇ ਦੇ ਨਾਂ ਤੇ ਓਨਾ ਹੀ ਥੋੜ੍ਹਾ ਹੈ। ਔਰ ਫਿਰ ਇਹਦਾ ਕੰਮ ਹੀ ਸਕਿਲਿੰਗ ਦਾ, ਇਹ ਤਾਂ ਇੱਕ ਬੱਚੇ ਨੂੰ ਮੈਂ ਸਮਝਦਾ ਕਿ ਪ੍ਰਮਾਤਮਾ ਨੇ ਹਰ ਬੱਚੇ ਨੂੰ ਇੱਕ ਅਣਤਰਾਸ਼ੇ ਹੀਰੇ ਦੇ ਰੂਪ ਦੇ ਵਿੱਚ ਭੇਜਿਆ ਤੇ ਉਹਨੂੰ ਤਰਾਸ਼ਣ ਦਾ, ਉਹਦੀ ਉਹਦੀ ਵੈਲਿਊ ਬਣਾਉਣ ਦਾ, ਉਹਦੀ ਚਮਕ ਬਣਾਉਣ ਦਾ ਜ਼ਰੀਆ ਸਿਰਫ ਇੱਕ ਹੈ, ਸਕਿਲਿੰਗ। ਔਰ ਇਹ ਜ਼ਿੰਮੇਵਾਰੀ ਬਣਦੀ ਹੈ ਸਮਾਜ ਦੀ, ਸਰਕਾਰਾਂ ਦੀ, ਆਪਣੀ ਸਾਰਿਆਂ ਦੀ। ਸੋ ਆਪਾਂ ਸਾਰਿਆਂ ਨੇ ਉਹ ਜ਼ਿੰਮੇਵਾਰੀ ਹੈ ਜਿਹੜੀ ਆਪਾਂ ਰਲ ਮਿਲ ਕੇ ਨਿਭਾਉਣੀ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹ ਜਿਸ ਮੁਕੱਦਸ ਨੀਅਤ ਦੇ ਨਾਲ ਤੁਸੀਂ ਸਾਰਾ ਭਾਈਚਾਰਾ ਇਹ ਰਲ ਮਿਲ ਕੇ ਕੰਮ ਸ਼ੁਰੂ ਕਰ ਰਿਹਾ ਹੈ, ਬਹੁਤ ਵੱਡੀ ਕੰਟਰੀਬਿਊਸ਼ਨ ਆ ਗੱਜਣ ਸਿੰਘ ਜੀ ਹੋਣਾਂ ਦੀ। ਮੈਂ ਸਮਝਦਾ ਕਿ ਅੱਜ ਦੀ ਘੜੀ ਕੋਈ ਮਰਲਾ ਥਾਂ ਨਹੀਂ ਦਿੰਦਾ ਹੈਗਾ ਕਿਸੇ ਨੂੰ, ਆਪਦੇ ਪਰਿਵਾਰ 'ਚ ਨਹੀਂ ਦਿੰਦਾ ਹੈਗਾ। ਪੰਜਾਹ ਏਕੜ ਦਾਨ ਕਰ ਦੇਣੀ ਕੋਈ ਸੌਖੀਆਂ ਗੱਲਾਂ ਥੋੜ੍ਹਾ ਨੇ। ਸੋ ਤੁਹਾਡਾ ਸਾਰਿਆਂ ਦਾ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਮੁਬਾਰਕਬਾਦ ਵੀ ਹੈ ਔਰ ਸ਼ੁਭ ਕਾਮਨਾਵਾਂ ਵੀ ਨੇ। ਮੈਂ ਮੇਰੇ ਵੀਰ ਹਰਜੋਤ ਵੀ ਗੱਲ ਕਰਕੇ ਨੇ, ਮਨੀਸ਼ ਸਰ ਵੀ ਇਹੀ ਕਹਿਣਗੇ ਕਿ ਅਸੀਂ ਸਾਰੇ ਤੁਹਾਨੂੰ ਕਮਿਟ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਕਿ ਜੋ ਤੁਸੀਂ ਸਰਕਾਰ ਦਾ ਜੋ ਡਿਊਟੀ ਹੋਏਗੀ, ਜੋ ਪਰਮਿਸ਼ਨਾਂ ਦਾ ਕੰਮ, ਜੋ ਫੈਸਿਲਿਟੇਟ ਕਰਨ ਦਾ ਕੰਮ, ਉਹ ਤੁਹਾਨੂੰ ਘਰ ਬੈਠੇ ਅਸੀਂ ਫੈਸਿਲਿਟੇਟ ਕਰਾਂਗੇ। ਇਹ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਊਧਮ ਸਿੰਘ, ਬਹੁਤ ਬਹੁਤ ਧੰਨਵਾਦ ਜੀ।
ਸੰਦੀਪ ਕੌੜਾ ਜੀ ਤੇ ਸਟੇਜ ਤੇ ਬਿਰਾਜਮਾਨ ਤੇ ਇਸ ਹਾਲ ਦੇ ਵਿੱਚ ਹਾਜ਼ਰ ਹਾਜ਼ਰੀਨ, ਸਭ ਤੋਂ ਪਹਿਲਾਂ ਮੈਂ ਫਤਿਹ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਗੱਲ ਸੁਣ ਕੇ ਪਿਛਲੇ ਦਿਨਾਂ ਤੋਂ ਬੜੀ ਅਥਾਹ ਖੁਸ਼ੀ ਹੋਈ ਕਿ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਐਸੀ ਯੂਨੀਵਰਸਿਟੀ ਬਣ ਰਹੀ ਹੈ ਜਿਹੜੀ ਸਾਡੇ ਸਮਾਜ ਲਈ ਜਿਹੜੀ ਆ ਉਹ ਰਾਹ ਦਸੇਰਾ ਹੋਏਗੀ। ਜਿਹੜਾ ਸਾਡਾ ਯੂਥ ਹੈ, ਜਿਹੜਾ ਵੱਖ-ਵੱਖ ਅਦਾਰਿਆਂ 'ਚ ਪੜ੍ਹਦਾ ਹੈ ਪਰ ਉਹ ਨੌਕਰੀਆਂ ਦੇ ਯੋਗ ਨਹੀਂ ਬਣਦਾ, ਤੇ ਇਹ ਯੂਨੀਵਰਸਿਟੀ ਸ਼ਹੀਦ ਦੇ ਨਾਂ ਤੇ ਬਣ ਰਹੀ ਹੈ ਤੇ ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੋਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਜੋ ਸਾਡੀ ਡਿਊਟੀ ਲਾਉਣਗੇ ਕੌੜਾ ਸਾਹਿਬ, ਡਾਕਟਰ ਕੌੜਾ, ਅਸੀਂ ਉਹਨਾਂ ਨਾਲ ਮਿਲ ਕੇ ਚੱਲਾਂਗੇ, ਉਹਨਾਂ ਨਾਲ ਜਿੰਨਾ ਵੀ ਸਾਥ ਹੈ, ਸਹਿਯੋਗ ਹੈ, ਉਹ ਦੇਣ ਦਾ ਯਤਨ ਕਰਾਂਗੇ। ਕੌੜਾ ਸਾਹਿਬ ਨੂੰ ਅੱਜ ਅਸੀਂ ਨਵਾਂ ਨਹੀਂ ਜਾਣਦੇ, ਕਾਫੀ ਸਾਲਾਂ ਤੋਂ ਮੇਰੀ ਉਹਨਾਂ ਨਾਲ ਜਾਣ ਪਛਾਣ ਹੈ, ਗੱਲਾਂ ਬਾਤਾਂ ਵੀ ਹੁੰਦੀਆਂ ਰਹੀਆਂ। ਉਹਨਾਂ ਨੇ ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਵੀ ਕਿਹਾ ਸਾਡੀ ਜਿਹੜੀ ਡਿਊਟੀ ਲਾਈ ਸੀ ਅਸੀਂ ਉਹਨੂੰ ਨਿਭਾਉਣ ਦਾ ਯਤਨ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਲੰਮੀ ਗੱਲ ਨਹੀਂ ਮੈਂ ਕਹਿਣਾ ਚਾਹੁੰਦਾ, ਸ਼ਹੀਦ ਨੂੰ ਇਸ ਤੋਂ ਕੋਈ ਹੋਰ ਤਰੀਕਾ ਨਹੀਂ ਹੋ ਸਕਦਾ ਯਾਦ ਰੱਖਣ ਦਾ। ਇਹ ਯੂਨੀਵਰਸਿਟੀ ਤੋਂ ਇੱਕ ਵੱਡਾ ਮੈਸੇਜ ਜਿਹੜਾ ਵਿਸ਼ਵ ਦੇ ਵਿੱਚ ਜਾਏਗਾ ਤੇ ਵਿਸ਼ਵ ਭਰ ਦੀਆਂ ਸ਼ਖਸੀਅਤਾਂ ਇਸ ਯੂਨੀਵਰਸਿਟੀ ਨਾਲ ਜੁੜੀਆਂ, ਤੇ ਮੈਨੂੰ ਲੱਗਦਾ ਹੈ ਕਿ ਯੂਨੀਵਰਸਿਟੀ ਬਹੁਤ ਵੱਡੀ ਸਫਲਤਾ ਦੇਵੇਗੀ। ਤੇ ਇੱਕ ਯੂਨੀਵਰਸਿਟੀ ਦੇ ਜਿਹੜੇ ਇਹ ਡਾਕਟਰ ਕੌੜਾ ਨੇ ਜਿਹੜਾ ਮਨੀਸ਼ ਸਿਸੋਦੀਆ ਹੋਣਾ ਗੱਲ ਕਹੀ ਹੈ, ਉਹਦੇ ਉੱਪਰ ਵੀ ਸਾਨੂੰ ਅਮਲ ਕਰਨਾ ਪਏਗਾ। ਜੇ ਅਸੀਂ ਅਮਲ ਕਰਨ ਦੇ ਵਿੱਚ ਕਾਮਯਾਬ ਹੋ ਗਏ, ਜਿਹੜਾ ਉਹਨਾਂ ਕਿਹਾ ਚਾਰ ਹਫ਼ਤਿਆਂ ਦੇ ਵਿੱਚ ਪ੍ਰੋਜੈਕਟ ਦੇਣਾ, ਤੇ ਦੂਜਾ ਇਸ ਤਰੀਕੇ ਦੀ ਯੂਨੀਵਰਸਿਟੀ ਬਣਨੀ ਚਾਹੀਦੀ ਹੈ ਜਿਹੜੀ ਵਿਸ਼ਵ ਦੀ ਮੰਗ ਹੈ, ਵਿਸ਼ਵ ਪੱਧਰ ਦੀਆਂ ਜਿਹੜੀਆਂ ਸ਼ਰਤਾਂ ਨੇ, ਵਿਸ਼ਵ ਪੱਧਰ ਤੇ ਜਿਹੜੇ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੇ ਸਕਾਲਰ ਪੈਦਾ ਹੋਣ, ਤੇ ਇੱਕ ਸਕਾਲਰ ਹੀ ਇਕੱਲਾ ਹੀ ਨਾਂ ਦੁਨੀਆ ਦੇ ਵਿੱਚ ਪੈਦਾ ਕਰ ਕਰ ਸਕਦਾ ਹੈ। ਤੇ ਮੈਨੂੰ ਆਸ ਨਹੀਂ, ਵਿਸ਼ਵਾਸ ਹੈ ਕਿ ਡਾਕਟਰ ਕੌੜਾ ਜਿਹੜੇ ਆ ਇਸ ਜਿਹੜਾ ਉਹਦੇ ਉੱਪਰ ਖਰਾ ਉਤਰਨਗੇ, ਤੇ ਉਹਨਾਂ ਦੀ ਪਰਖ ਦੀ ਘੜੀ ਹੈ, ਬਾਕੀ ਸਾਰੇ ਭਾਈਚਾਰੇ ਦੀ ਵੀ ਇਹ ਪਰਖ ਦੀ ਘੜੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ, ਇੱਥੇ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਡਾਕਟਰ ਜੰਮੂ ਆਪਣੇ ਜੰਮੂ ਸਾਹਿਬ। ਇਸ ਤੋਂ ਬਾਅਦ ਡਾਕਟਰ।
ਪੂਜਨੀय ਸਾਡੇ ਗੁਰੂ ਜੀ ਮਹਾਰਾਜ Baba brahm das ji, ਬਹੁਤ ਹੀ ਸਤਿਕਾਰਯੋਗ former deputy C M Delhi Shri Manish Sisodia ji, Punjab incharge Aam Aadmi party, ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਐਜੂਕੇਸ਼ਨ ਮਿਨਿਸਟਰ Harjot bains ਜੀ, ਔਰ ਬਹੁਤ ਹੀ ਜਿਨ੍ਹਾਂ ਨੇ ਸ਼ਾਇਦ ਇਸ ਅੱਜ ਪ੍ਰੋਗਰਾਮ ਲਈ ਸਭ ਕੁਝ ਪਿਛਲੇ ਦੋ ਸਾਲਾਂ ਤੋਂ ਅੱਜ ਦੇ ਇਸ ਦਿਨ ਦਾ ਇੰਤਜ਼ਾਰ ਸੀ, ਜਿਨ੍ਹਾਂ ਨੇ ਬਹੁਤ ਤਨਦੇਹੀ ਨਾਲ ਮਿਹਨਤ ਕਰੀ, ਡਾਕਟਰ ਸੰਦੀਪ ਕੌੜਾ ਜੀ। ਸਭ ਤੋਂ ਪਹਿਲਾਂ ਇੱਕ ਵਾਰੀ ਫੇਰ ਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਇਦ ਕੋਈ ਸ਼ਬਦ ਹੈ ਨਹੀਂ ਅੱਜ ਇੱਥੇ ਬੋਲਣ ਵਾਸਤੇ, ਕਿਉਂਕਿ ਅੱਜ ਤੋਂ ਡੇਢ ਸਾਲ ਪਹਿਲਾਂ ਇੱਕ ਸਰ ਇੱਕ ਮੀਟਿੰਗ ਹੋਈ ਸੀ ਮਨੀਸ਼ ਸਰ, ਅੱਜ ਤੋਂ ਡੇਢ ਸਾਲ ਪਹਿਲਾਂ ਇੱਕ ਪਲੈਨਿੰਗ ਕਰੀ ਸੀ ਵੀ ਕਿਉਂ ਨਾ ਆਪਾਂ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਤੇ ਇੱਕ Skill university ਬਣਾਈ ਜਾਵੇ। ਨਹੀਂ ਐ ਕਦੇ ਹੋ ਹੀ ਨਹੀਂ ਸਕਦਾ, ਨਾ ਇਕੱਠੇ ਹੋ ਸਕਦੇ ਨਾ ਬਣ ਸਕਦੇ। ਤਾਂ ਅਲੱਗ-ਅਲੱਗ ਪੰਜਾਬ 'ਚ ਲੈਣ ਲਈ ਕੋਸ਼ਿਸ਼ ਕਰੀ ਗਈ, ਕਿਤੇ ਸਾਨੂੰ ਇੰਨੀ ਰਿਕੁਆਇਰਮੈਂਟ ਜਗ੍ਹਾ ਮਿਲੀ ਨਹੀਂ, ਬਟ ਫਾਈਨਲੀ ਉਸ ਪਰਮਾਤਮਾ ਨੇ ਉਸ ਇਨਸਾਨ ਤੇ ਏਡੀ ਕਿਰਪਾ ਕਰੀ ਸਰਦਾਰ ਗੱਜਣ ਸਿੰਘ ਉਹਨਾਂ ਤੇ, ਉਹਨਾਂ ਸੇ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ। ਪਰ ਜਿਨ੍ਹਾਂ ਨੇ ਬਾਹਰ ਰਹਿ ਕੇ ਪੰਜਾਹ ਏਕੜ ਜ਼ਮੀਨ ਇਹ ਕਹਿਤਾ ਵੀ ਤੁਸੀਂ ਸ਼ਹੀਦ ਊਧਮ ਸਿੰਘ ਜੀ ਨਾਮ ਤੇ Skill university ਬਣਾਓ, ਪੰਜਾਹ ਏਕੜ ਮੈਂ ਦਾਨ ਕਰੂੰਗਾ, ਇਹ ਬਹੁਤ ਵੱਡੀ ਗੱਲ ਹੈ, ਸ਼ਾਇਦ ਅੱਜ ਤੱਕ ਜ਼ਿੰਦਗੀ 'ਚ ਕਦੇ ਹੋਇਆ ਨਹੀਂ।
ਔਰ ਸ਼ਹੀਦ ਊਧਮ ਸਿੰਘ ਜੀ ਨੂੰ ਤਾਂ ਅਸੀਂ ਉਹਨਾਂ ਦੇ ਪੂਰਨਿਆਂ ਦੇ ਚੱਲਣ ਵਾਸਤੇ ਇੱਥੇ ਤਾਈਂ ਪਹੁੰਚੇ ਹਾਂ। ਜੋ ਉਹਨਾਂ ਦੀ ਕੁਰਬਾਨੀ ਸੀ, ਸ਼ਾਇਦ ਆਪਣੇ ਹਿੰਦੁਸਤਾਨ 'ਚ ਕੋਈ ਇਹੋ ਜਿਹਾ ਸ਼ਹੀਦ ਹੋਏਗਾ ਜਿਹਨੇ ਸੱਤ ਸਮੁੰਦਰ ਪਾਰ ਜਾ ਕੇ ਉਹਨਾਂ ਦੀ ਧਰਤੀ ਤੇ ਘਰੇ ਵੜ ਕੇ ਤੇ ਸਾਰੀ ਮਹਿਫਲ 'ਚ ਜਾ ਕੇ ਉਹ ਕੰਮ ਪੂਰਾ ਕੀਤਾ, ਆਪਦਾ ਵਲਵਲਾ ਅੱਗ ਦੀ ਦਿਲ ਦੀ ਠੰਡੀ ਕੀਤੀ, ਸ਼ਾਇਦ ਕਿਸੇ ਤੋਂ ਹੋਣੀ ਨਹੀਂ, ਨਾ ਹੋ ਸਕੀ ਹੈ। ਇਹ ਬਹੁਤ ਵੱਡੀ ਕੁਰਬਾਨੀ ਸੀ ਉਹਨਾਂ ਦੀ ਔਰ ਬਹੁਤ ਕਿਸਮਤ ਵਾਲੇ ਆਪਾਂ ਵੀ ਸ਼ਾਇਦ ਉਹਨਾਂ ਦੇ ਨਾਮ ਤੇ ਆਪਾਂ ਅੱਜ ਇੰਨੇ ਮੈਂਬਰ, ਅੱਜ ਸਟਾਰਟਿੰਗ ਹੈ, ਕਿਉਂਕਿ ਇਹ ਪ੍ਰੋਗਰਾਮ ਤਿੰਨ ਚਾਰ ਦਿਨ 'ਚ ਹੀ ਬਣੇ ਆ। ਕਰੀ ਵੀ ਕਿਸੇ ਦਾ ਪ੍ਰੋਗਰਾਮ ਇਹਦੇ ਉੱਤੋਂ ਫਲੱਡ ਦਾ ਇਸ਼ੂ ਹੈ। ਔਰ ਮਨੀਸ਼ ਸਰ ਨੇ ਇੱਕ ਮਿੰਟ 'ਚ ਪਹਿਲਾਂ ਅਸੀਂ ਅਮਨ ਵੀਰੇ ਉਹਨਾਂ ਨਾਲ ਮੀਟਿੰਗ ਕਰੀ, ਫਿਰ ਹਰਜੋਤ ਵੀਰੇ ਉਹਨਾਂ ਨਾਲ ਮੀਟਿੰਗ ਕਰੀ ਔਰ ਫਾਈਨਲੀ ਮਨੀਸ਼ ਸਰ ਉਹਨਾਂ ਨੇ ਮੈਕਸਿਮਮ ਚਾਰ ਪੰਜ ਮਿੰਟ ਲਾਏ ਹੋਣਗੇ ਵੀ ਐਜੂਕੇਸ਼ਨ ਦੇ ਨਾਤੇ ਤਾਂ ਸਾਡੀ ਜਾਨ ਵੀ ਲੈ ਲਓ, ਇਸ ਤੋਂ ਉੱਪਰ ਕੁਝ ਨਹੀਂਗਾ। ਪੰਜ ਮਿੰਟ 'ਚ ਫਾਈਨਲ ਕਰਤਾ। ਮੈਂ ਔਰ ਸੰਦੀਪ ਸਰ ਦੋਨੋਂ ਅਸੀਂ ਮਨੀਸ਼ ਸਰ ਕੋਲ ਗਏ। ਪਹਿਲਾਂ ਅਸੀਂ ਅਮਨ ਵੀਰੇ ਘਰ ਮੀਟਿੰਗ ਕਰੀ, ਸਾਰੇ ਅਫਸਰ ਸਾਹਿਬਾਨ ਬੁਲਾਏ, ਫਿਰ ਹਰਜੋਤ ਵੀਰੇ ਨਾਲ ਸਾਰੀ ਗੱਲਬਾਤ ਹੋਈ। ਫਾਈਨਲੀ ਫਿਰ ਮਨੀਸ਼ ਸਰ ਨਾਲ ਜਦੋਂ ਡਿਸਕਸ਼ਨ ਹੋਇਆ ਤਾਂ ਇਹ ਪ੍ਰਪੋਜ਼ਲ ਗਈ। ਉਹ ਕਹਿੰਦੇ ਇਸ ਤੋਂ ਚੰਗਾ ਕੁਝ ਨਹੀਂਗਾ ਵੀ ਸਾਰੀ ਕਮਿਊਨਿਟੀ ਇਕੱਠਾ ਹੋ ਕੇ ਜੇ ਕੰਮ ਕਰਨਾ ਚਾਹੁੰਦੀ ਹੈ ਤਾਂ ਅਸੀਂ ਕਿਉਂ ਰੋਕੀਏ? ਸੋ ਅੱਜ ਦਾ ਦਿਨ ਉਹ ਆ ਗਿਆ। ਇਸ ਦਿਨ ਲਈ ਤੁਸੀਂ ਆਪਦੇ ਘਰ ਤੋਂ ਚੱਲ ਕੇ ਆਏ ਹੋ, ਤੁਹਾਡਾ ਕੰਟਰੀਬਿਊਸ਼ਨ ਬਹੁਤ ਵੱਡੀ ਚੀਜ਼ ਹੈ। ਇਹ ਸ਼ਹੀਦ ਊਧਮ ਸਿੰਘ Skill Development and Entrepreneurship University Punjab Ludhiana ਵਿਖੇ ਬਣੂਗੀ ਔਰ ਤੁਸੀਂ ਯਾਦ ਕਰਨਗੇ ਲੋਕ ਵੀ ਜਦੋਂ ਇਹ ਯੂਨੀਵਰਸਿਟੀ ਕਿਹਨਾਂ ਨੇ ਸ਼ੁਰੂਆਤ ਕਰੀ ਸੀ ਔਰ ਕੌਣ-ਕੌਣ ਮੈਂਬਰ ਆਪਦੇ ਆਪਦੇ ਘਰਾਂ ਤੋਂ ਚੱਲ ਕੇ ਆਏ ਸੀ। ਬਹੁਤ ਵੱਡੀ ਗੱਲ ਇਸ ਗੱਲ ਦੀ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਮੈਂ ਇੱਕ ਵਾਰੀ ਫੇਰ ਆਪਦੇ ਵੱਡੇ ਭਰਾ ਡਾਕਟਰ ਸੰਦੀਪ ਕੌੜਾ ਜੀ ਦਾ, ਉਹਨਾਂ ਦੇ ਪਰਿਵਾਰ ਦਾ, ਜਿਨ੍ਹਾਂ ਨੇ ਹਰ ਦਿਨ ਇਹ ਸੋਚਿਆ ਵੀ ਅਸੀਂ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕੁਝ ਕਰਨਾ ਚਾਹੁੰਦੇ ਹਾਂ ਔਰ ਐਜੂਕੇਸ਼ਨ ਨੂੰ ਚੂਜ਼ ਕਰਿਆ। ਅੱਜ ਤੋਂ ਬਾਅਦ ਕੋਈ ਵੀ ਉੱਥੇ ਆਊਗਾ, ਜਦੋਂ ਇਹ ਐਸਟੈਬਲਿਸ਼ ਹੋ ਜੂਗੀ, ਜਦੋਂ ਇਹ ਯੂਨੀਵਰਸਿਟੀ ਰਨ ਹੋ ਜੂਗੀ, ਤਾਂ ਉਸ ਦਿਨ ਇਹ ਵੇਖਣ ਵਾਲਾ ਹੋਊਗਾ ਵੀ ਕਿਹਨਾਂ ਨੇ ਰਲ ਕੇ ਕੰਮ ਕਰਿਆ ਸੀ। ਉਹਦੇ ਲਈ ਮੈਂ ਆਪਦੀ ਪਾਰਟੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਕੰਮ ਨੂੰ ਨੇਪਰੇ ਚੜਾਉਣ ਲਈ ਪੰਜ ਮਿੰਟ ਮੈਕਸਿਮਮ ਲਾਏ ਹੋਣਗੇ। ਉਹਨੇ ਐਜੂਕੇਸ਼ਨ ਬਹੁਤ ਚੰਗੀ ਗੱਲ ਹੈ ਔਰ ਜੇ ਯੂਨੀਵਰਸਿਟੀ Skill university ਬਣਾਉਣਾ ਚਾਹੁੰਦੇ ਹੋ, ਜਿਹੜਾ ਨੈਕਸਟ ਸਾਡਾ ਹੁਣ ਐਡਵਾਂਸ ਸਿਸਟਮ ਹੈ, ਉਹ ਸਕਿੱਲ ਨਾਲ ਹੀ ਹੋਣਾ ਹੈ ਔਰ ਜਿਹਦੇ ਨਾਲ ਬਹੁਤ ਲੋਕਾਂ ਨੂੰ ਕੰਮ ਵੀ ਮਿਲੂਗਾ ਔਰ ਇੱਕ ਬਹੁਤ ਨਾਮ ਵੀ ਬਣੂਗਾ। ਮੈਂ ਇੱਕ ਵਾਰ ਫੇਰ ਉਸ ਮਹਾਨ ਸ਼ਹੀਦ ਦੇ ਨਾਮ ਤੇ ਇੱਕ ਨਾਰਾ ਲਾਉਂਗਾ ਪਲੀਜ਼, ਸ਼ਹੀਦ ਊਧਮ ਸਿੰਘ ਅਮਰ ਰਹੇ। ਮੈਂ ਬਹੁਤ ਧੰਨਵਾਦੀ ਹਾਂ, ਤੁਸੀਂ ਸਾਰੇ ਚੱਲ ਕੇ ਆਓ। ਮੈਂ ਇੱਕ ਵਾਰ ਫੇਰ ਕੌੜਾ ਸਾਹਿਬ ਦਾ, ਪੂਰੀ ਟੀਮ ਦਾ, ਕੈਬਨਿਟ ਮੰਤਰੀ ਸਾਹਿਬਾਨ ਦਾ ਔਰ ਮਨੀਸ਼ ਸਰ ਦਾ ਧੰਨਵਾਦ ਕਰਦਾ। Thank you ਜੀ।
ਸਤਨਾਮ ਸ੍ਰੀ ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਭੂਮਨ ਸ਼ਾਹ ਜੀ ਮਹਾਰਾਜ। ਇਹਨਾਂ ਸੰਤਾਂ ਮਹਾਪੁਰਸ਼ਾਂ ਦੀ ਬਹੁਤ ਹੀ ਅਪਾਰ ਕਿਰਪਾ ਆਸ਼ੀਰਵਾਦ ਦੇ ਨਾਲ ਅੱਜ ਆਪਾਂ ਸਾਰੇ ਹੀ ਉਸ ਖੁਸ਼ੀ ਨੂੰ ਮਹਿਸੂਸ ਕਰ ਰਹੇ ਹਾਂ। ਸਟੇਜ ਤੇ ਵਿਰਾਜਮਾਨ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਹੋਰ ਸਾਡੇ ਬਹੁਤ ਹੀ ਪਿਆਰੇ ਵਿਧਾਇਕ ਸਾਹਿਬਾਨ ਜੀ ਬੈਠੇ ਹੋਏ ਨੇ, ਸਾਹਮਣੇ ਬੈਠੀ ਹੋਈ ਸਮੂਹ ਸਾਧ ਸੰਗਤ ਜੀਓ, ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਜਿਸ ਯੂਨੀਵਰਸਿਟੀ ਦੇ ਵਾਸਤੇ ਇੱਕ ਦੋ ਸਾਲ ਹੋ ਗਏ ਸਾਡੇ ਬਹੁਤ ਹੀ ਪਿਆਰੇ ਸੰਦੀਪ ਕੌੜਾ ਜੀ, ਜਨਕਰਾਜ ਮਹਿਰੋਕ ਜੀ, ਹਰਦਿਆਲ ਸਿੰਘ, ਹੋਰ ਸਾਡੇ ਅਮਰੀਕਾ ਤੋਂ ਕੁਛ ਬਾਬਾ ਭੂਮਨ ਸ਼ਾਹ ਦਰਬਾਰ ਦੇ ਵਿੱਚ ਪਹੁੰਚੇ। ਉੱਥੇ ਮੀਟਿੰਗ ਰੱਖੀ ਗਈ ਅਤੇ ਉੱਥੇ ਚਰਚਾ ਹੋਈ ਤੇ ਗੁਰੂ ਦੀ ਅਪਾਰ ਕਿਰਪਾ ਦੇ ਨਾਲ ਸਭ ਨੇ ਇਹ ਮਹਿਸੂਸ ਕੀਤਾ। ਅਤੇ ਉੱਥੇ ਮੈਂ ਇੱਕ ਗੱਲ ਕਹੀ ਸੀ ਇਹਨਾਂ ਸਭ ਨੂੰ ਕਿ ਜਦੋਂ ਇਹ ਚਰਚਾ ਚੱਲ ਗਈ ਹੈ ਨਾ, ਇਹ ਉਸ ਪਰਮਾਤਮਾ ਦੀ ਐਸੀ ਕਿਰਪਾ ਹੋਣੀ ਹੈ ਕਿ ਯੂਨੀਵਰਸਿਟੀ ਤਾਂ ਜ਼ਰੂਰ ਬਣ ਕੇ ਹੀ ਰਹੇਗੀ। ਇਸ ਯੂਨੀਵਰਸਿਟੀ ਨੇ ਤਾਂ ਬਣਨਾ ਹੈ, ਪਰ ਇਹ ਸਮਾਂ ਤੇ ਸਥਾਨ ਉਸ ਪਰਮਾਤਮਾ ਨੇ ਨਿਸ਼ਚਿਤ ਕਰਨਾ ਹੈ। ਕਿਉਂਕਿ ਸੁਨਾਮ ਦੇ ਵਿੱਚ ਚਰਚਾ ਚੱਲੀ, ਉੱਥੇ ਅਸੀਂ ਕਿਹਾ ਵੀ ਅਸੀਂ ਡੇਰੇ ਵਿੱਚ ਜਗ੍ਹਾ ਦੇ ਦਿੰਦੇ, ਇੱਥੇ ਬਣਾਓ, ਪਰੰਤੂ ਅਸੀਂ ਉਸ ਮਹਾਨ ਸ਼ਖਸੀਅਤ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇਸ ਯੂਨੀਵਰਸਿਟੀ ਦੇ ਵਾਸਤੇ ਪੰਜਾਹ ਕਿੱਲੇ ਜ਼ਮੀਨ ਹੀ ਦਾਨ ਕਰ ਦਿੱਤੀ ਹੈ। ਉਹਨਾਂ ਦਾ ਬਹੁਤ ਸ਼ੁਕਰਾਨਾ, ਬਹੁਤ ਧੰਨਵਾਦ ਕਰਦੇ ਹਾਂ।